ਹੈਲੋ ਬਈ, ਗੇਲਣ ਗੂਲਣ ਭਰਾ ਲਓ, ਫੁੱਲ ਕਰਾ ਲਓ ਟੈਂਕੀਆਂ, ਤੇਲ ਦੀ ਸ਼ਾਰਟੇਜ ਆਉਣ ਵਾਲੀ ਆ। ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ। ਆਪਾਂ ਤੜਕੇ ਦੇ ਲਾਈਨ 'ਚ ਲੱਗੇ ਹੋਏ ਸੀਗੇ, ਹੁਣ ਭਰਾਈ ਆ ਗੱਡੀ ਦੀ ਟੈਂਕੀ ਤੇ ਚਲੋ ਓਕੇ। ਹੁਣ ਪੈਟਰੋਲ ਨਹੀਂ ਮਿਲ ਰਿਹਾ, ਪੈਟਰੋਲ ਦਾ ਵੀ ਕਰਦੇ ਆ ਹੱਲ ਕੋਈ ਤੇ ਦੇਖਦੇ ਆ ਬਾਕੀ। ਹੁਣ ਆਪਾਂ ਚੱਲੇ ਆਂ ਬਈ ਬੁਲਟ ਦੀ ਟੈਂਕੀ ਫੁੱਲ ਕਰਾਉਣ, ਗੱਡੀ ਦੀ ਤਾਂ ਕਰਾ ਲਿਆਂਦੇ ਤੇ ਪੈਟਰੋਲ ਤਾਂ ਮੁਸ਼ਕਲ ਆ, ਮੈਨੂੰ ਲੱਗਦਾ ਪਿੰਡੋਂ ਮਿਲੂਗਾ, ਫਿਰ ਵੇਹਣੇ ਕਿੱਥੇ ਜਾ ਕੇ, ਜਾਂ ਤਾਂ ਦਿਆਲਪੁਰੋਂ ਜਾਂ ਮਲੂਕਿਓਂ ਪਵਾ ਲਿਆਵਾਂਗੇ ਜਾਂ ਕੋਠਿਓਂ। ਦੇਖ ਲਓ ਬਈ, ਆਹ ਹਾਲ ਹੋਇਆ ਪਿਆ ਪੈਟਰੋਲ ਪੰਪਾਂ ਦੇ। ਪਹਿਲਾਂ ਬੰਦ ਕਰਤਾ ਜੀ ਇਹਨਾਂ ਨੇ ਵੀ ਤੇ ਹੁਣ ਪਾਉਣ ਲੱਗੇ ਆ। ਆਪਾਂ ਟੈਂਕੀ ਕਰਾ ਲਈ ਸੀ ਫੁੱਲ ਬਈ ਤੇ ਹੁਣ ਆਪਾਂ ਚੱਲਦੇ ਆਂਗੇ ਘਰ ਨੂੰ। ਤੇ ਬਹੁਤ ਬੁਰਾ ਹਾਲ ਆ ਪੈਟਰੋਲ ਬਈ, ਬਹੁਤ ਔਖਾ Diesel ਤੇ ਪੈਟਰੋਲ ਬਿਨਾਂ ਤੇ ਬੰਦ ਹੋ ਗਿਆ ਗਾ। ਤੇ ਸਾਰਿਆਂ ਨੂੰ ਬੇਨਤੀ ਆ ਵੀ ਜਿਹਨੇ ਛੇਤੀ ਪਵਾਉਣਾ ਪਵਾ ਲਓ ਤੇਲ, ਬਾਅਦ ਚ ਜਮਾਂ ਹੀ ਨਹੀਂ ਮਿਲਣਾ ਮਹੀਨਾ। ਹੜਤਾਲ ਆ ਟਰੱਕਾਂ ਦੀ, ਇਸ ਕਰਕੇ Diesel ਤੇ ਪੈਟਰੋਲ ਬੰਦ ਹੋ ਗਿਆ ਬਈ।